ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬਹੁਤ ਅਹਿਮ ਜਾਣਕਾਰੀ ਹੈ ਜੀ, ਵੀਡੀਓ ਨੂੰ ਦੂਰ ਤੱਕ ਸ਼ੇਅਰ ਜ਼ਰੂਰ ਕਰਿਓ। ਐਕਚੁਅਲੀ ਚ ਬੈਕ ਕੰਪਰੈਸਰ ਕੀ ਹੁੰਦਾ ਹੈ, ਕਿਉਂਕਿ ਮਾਰਨਿੰਗ ਟਾਈਮ ਤੇ ਜਦੋਂ ਸਾਰੇ ਦੋਸਤ ਗੱਡੀ ਚੈੱਕ ਕਰਦੇ ਆ, ਉਹ ਕੇਵਲ ਤੇ ਕੇਵਲ ਇਹ ਡਿੱਪ ਬਾਹਰ ਕੱਢਦੇ ਆ। ਲਓ ਜੀ, ਇਹ ਡਿੱਪ ਵਿੱਚ ਦੀ ਵੀ ਆ ਰਿਹਾ ਹੈ, ਠੀਕ ਹੈ ਜੀ, ਤੇ ਇੱਧਰ ਦੀ ਵੀ ਆ ਰਿਹਾ, ਦੋਨਾਂ ਵਿੱਚ ਦੀ ਪ੍ਰੈਸ਼ਰ ਰੈਗੂਲਰ ਆ ਰਿਹਾ, ਠੀਕ ਹੈ। ਆਪਾਂ ਇੱਕ ਕੰਮ ਕਰਨ ਲੱਗੇ ਆ, ਬੇਟਾ ਆ ਪਾਈਪ ਉਹਦੇ ਉੱਪਰ ਚੜਾਇਓ ਜਰਾ। ਆ ਦੇਖੋ ਜੀ, ਇੱਥੇ ਬੈਕ ਕੰਪਰੈਸਰ ਵੱਧ ਗਿਆ, ਘਟ ਗਿਆ, ਸੌਰੀ, ਇੱਥੇ ਬੈਕ ਕੰਪਰੈਸਰ ਘਟ ਗਿਆ। ਬੇਟਾ ਕੱਢਿਓ ਬਾਹਰ। ਆ ਲਓ ਜੀ, ਇੱਥੇ ਵੱਧ ਗਿਆ, ਇੱਧਰ ਆਉਣੋਂ ਹਟ ਗਿਆ ਨਾ। ਹੁਣ ਆਪਾਂ ਇੱਥੋਂ ਨੱਪਦੇ ਆ, ਬੈਕ ਕੰਪਰੈਸਰ ਕਿੱਥੇ ਆਉਣ ਲੱਗ ਪਿਆ। ਜਿਹੜਾ ਇਹ ਟਰਬੋ ਹੈ, ਇਹ ਪਾਈਪ ਦੇ ਥਰੂ ਇੱਥੇ ਲੈ ਕੇ ਆਉਂਦਾ, ਠੀਕ ਹੈ ਜੀ। ਤੇ ਹੁਣ ਗੱਡੀ ਦੇ ਵਿੱਚ ਇਸ਼ੂ ਕਿਹੜਾ ਹੈਗਾ, ਉਹ ਵੀ ਆਪਾਂ ਤੁਹਾਨੂੰ ਦੱਸਦੇ ਹਾਂ। ਹੋ ਸਕਦਾ ਹੈ ਵੀ ਇਹਦਾ ਪਾਰਟਸ ਕਈ ਵਾਰੀ ਨਾ ਮਿਲੇ, ਤੇ ਐਕਚੁਅਲੀ ਚ ਜਿਹੜੀ ਆਵਾਜ਼ ਆਉਂਦੀ ਹੈ ਉਹ ਦੱਸਣਾ ਚਾਹੁੰਦੇ ਆ। ਬੇਟਾ ਗੱਡੀ ਬੰਦ ਕਰਿਓ। ਫਿਰ ਬੰਦ ਕਰਕੇ ਦੁਬਾਰਾ ਗੱਡੀ ਸਟਾਰਟ ਕਰਿਓ। ਗੱਡੀ ਬੰਦ ਕਰ ਦਿਓ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਸਰ, ਗੱਡੀ ਕਿੰਨੀ ਚੱਲ ਗਈ ਜੀ ਗੱਡੀ ਇਹ?
ਗੱਡੀ ਚੱਲ ਗਈ ਜੀ 1,60,000 ਕਿਲੋਮੀਟਰ।
ਇਸ਼ੂ ਕੀ ਮਹਿਸੂਸ ਕਰਦੇ ਹੋ?
ਇਸ਼ੂ ਇਹ ਨਾ ਹੁਣ 2-3 ਮਹੀਨਿਆਂ ਦੇ ਵਿੱਚ ਜਦੋਂ ਹੋ ਗਏ ਨੇ, ਜਦੋਂ ਹੁਣ ਗੱਡੀ ਆਪਾਂ ਬੰਦ ਕਰਦੇ ਆ ਉਦੋਂ ਚੀਕ ਜਿਹੀ ਮਾਰਦੀ ਆ।
ਮਾਰਦੀ?
ਹਾਂਜੀ।
ਗੱਡੀ ਕਟਾਈ ਕਰਦੇ ਆ, ਥੱਲੋਂ ਆਵਾਜ਼ਾਂ ਕਰਦੀ ਹੈ?
ਹਾਂਜੀ, ਥੋੜ੍ਹੀ ਥੋੜ੍ਹੀ ਆਵਾਜ਼ ਆਉਂਦੀ ਆ ਚੀਂ ਚੀਂ ਦੀ।
ਇਹ ਤਾਂ ਪਤਾ ਤੁਹਾਨੂੰ ਵੀ ਸਮਾਨ ਇਹਦਾ ਜਾ ਕੇ ਭੱਜ ਕੇ ਦੁਕਾਨ ਤੋਂ ਫੜ ਲਈਏ ਤੇ ਮਿਲ ਜਾਂਦਾ?
ਨਹੀਂ, ਇੰਨੀ ਈਜ਼ੀ ਤਾਂ ਹੈ ਨਹੀਂ।
ਜੋ ਵੀ ਚੀਜ਼ ਹੈ ਜੀ, ਆਪਾਂ ਗੱਲ ਕਰਾਂਗੇ।
ਹਾਂਜੀ।
ਮੇਰਾ ਮਕਸਦ ਇਹ ਸੀਗਾ ਵੀ ਮੈਂ ਕੰਮ ਕਰ ਦਾਂਗਾ, ਗੱਡੀ ਨੂੰ ਬੜੀ ਸਮੂਥਲੀ ਚਲਾਉਣ ਵਾਲੀ ਪੋਜੀਸ਼ਨ ਤੇ ਆਏ।
ਠੀਕ ਹੈ, ਹਾਂਜੀ।
ਬੈਕ ਕੰਪਰੈਸਰ ਬਾਹਲੇ ਸੱਜਣਾਂ ਨੂੰ ਪਤਾ ਨਹੀਂ ਹੁਣ ਬਲੋ ਕੀ ਹੁੰਦੀ ਤੇ ਬੈਕ ਕੰਪਰੈਸਰ ਹੁੰਦਾ ਕੀ ਹੈ। ਤੁਹਾਨੂੰ ਪਤਾ ਲੱਗ ਗਿਆ ਜੀ?
ਹਾਂਜੀ, ਉਹ ਲੱਗ ਗਿਆ ਜੀ ਪਤਾ।
ਪਾਈਪ ਪ੍ਰੋਪਰ ਆ ਰਹੀ ਹੈ। ਇਹ ਪਿਸਟਲਾਂ ਦੇ ਉੱਤੇ ਜਿਹੜਾ ਧਮਾਕਾ ਪੈਂਦਾ ਹੈ ਕੰਬਸ਼ਨ ਚੈਂਬਰ ਦੇ ਵਿੱਚ, ਖਜ਼ਾਨੇ 'ਚ, ਉਹਦਾ ਜਿਹੜਾ ਧੂੰਆਂ ਪਾਵਰ ਦੇ ਰੂਪ ਦੇ ਵਿੱਚ ਐਨਰਜੀ ਜਿਹੜੀ ਉਹ ਰਿੰਗਾਂ ਦੇ ਥਰੂ ਜਿਹੜੀ ਥੱਲੇ ਆਉਂਦੀ, ਉਹਨੂੰ ਆਪਾਂ ਬੈਕ ਕੰਪਰੈਸਰ ਕਹਿ ਦਿੰਦੇ ਹਾਂ।
ਹਾਂਜੀ।
ਇਹ ਸਮਝ ਲਓ ਵੀ ਇੰਜਣ ਦੀ ਡਾਊਨ ਦੀ ਨਿਸ਼ਾਨੀ ਹੈ।
ਠੀਕ ਹੈ ਜੀ।
ਪਾਰਟਸ ਭਾਜੀ ਕਈ ਵਾਰੀ ਨਹੀਂ ਮਿਲਦੇ, ਸਾਫ ਸਫਾਈਆ ਹੋਊਗਾ, ਮੈਨੀਫੋਲਡ ਦੇ ਵਿੱਚ ਕੋਈ ਗੜਬੜ ਹੁੰਦੀ ਹੈ, ਟੁੱਟ ਜਾਂਦੀ ਹੈ, ਨਟ ਫਿਰ ਜਾਂਦਾ, ਉਹ ਲੱਭਣਾ ਪਊਗਾ, ਠੀਕ ਹੈ ਜੀ।
ਹੋ ਸਕਦਾ ਹੈ ਇਹਦੀ ਜਿਹੜੀ ਅੰਦਰਲੀ ਮੋਟਰ ਆਵਾਜ਼ ਕਰਦੀ ਹੈ, ਵਰਕਿੰਗ ਕਰਦੀ ਹੈ, ਸਫਾਈ ਹੋ ਜੂ, ਸਮੂਥਨੈਸ ਵੱਧ ਜੂਗੀ। ਹੋ ਸਕਦਾ ਵੀ ਅੰਦਰਲੇ ਪਾਸੇ ਲੁਬਰੀਕੇਸ਼ਨ ਨਹੀਂ ਹੁੰਦੀਆਂ ਮੋਟਰਾਂ ਜਿਹੜੀਆਂ ਟੁਕ ਟੁਕ 2 ਕੁ ਮਿੰਟ ਆਪਦਾ ਡਰਾਮਾ ਜਿਹਾ ਕਰਦੀਆਂ।
ਠੀਕ ਹੈ ਜੀ।
ਤੁਸੀਂ ਗੱਲ ਸਾਰੀ ਫਾਲੋ ਕਰ ਗਏ ਜੀ? ਬਹੁਤ ਸਾਰੀ ਵੀਡੀਓ 'ਚ ਅਸੀਂ ਸਮਝਾਉਣਾ ਚਾਹੁੰਦੇ ਹੁੰਦੇ ਹਾਂ, ਕਸਟਮਰ ਉਸ ਲੈਵਲ ਤੱਕ ਗੱਲ ਨਹੀਂ ਸਮਝਦਾ। ਤੁਸੀਂ ਟੈਕਨੀਕਲ ਪੁਆਇੰਟ ਸਮਝਦੇ ਹੋ, ਮੇਰੇ ਤੋਂ ਅੱਗੇ ਕੰਮ ਕਰਵਾਇਆ ਹੋਇਆ।
ਹਾਂਜੀ, ਅੱਗੇ
ਜਿਹੜੀਆਂ ਗੱਡੀਆਂ ਦੇ ਬੈਰਿੰਗ 'ਚ ਕੋਈ ਲੋਕ ਪਾਉਂਦੇ ਸੀ, ਤੁਹਾਡੇ ਪਾਏ ਅਸੀਂ?
ਨਹੀਂ, ਕਦੇ ਲੋੜ ਨਹੀਂ ਪਈ ਉਹਨਾਂ ਦੇ।
ਫਿਰ ਅਸੀਂ ਕੀ ਕੀਤਾ?
ਬਾਅਦ ਵਿੱਚ ਦੱਸਤਾ ਵੀ ਭਾਈ ਜਾ ਕੇ ਆਹ ਪ੍ਰੋਬਲਮ ਆ, ਟਾਇਰਾਂ 'ਚ ਪ੍ਰੋਬਲਮ ਆ, ਟਾਇਰ ਚੇਂਜ ਕਰਾਓ।
ਤੁਹਾਨੂੰ ਉਦੋਂ ਐਂ ਲੱਗਿਆ ਯਾਰ ਬਾਈ ਇਹ ਟਾਇਰਾਂ 'ਚ ਕਿੱਥੇ ਉਹ ਹੋਊਗੀ ਵੀ ਆਵਾਜ਼ ਤਾਂ ਸਾਲੀ ਅੰਦਰ ਗੂੰਜ ਪੈਂਦੀ ਪਈ ਐ, ਤੇ ਆਵਾਜ਼ ਟਾਇਰ ਪਾਉਣ ਤੋਂ ਬਾਅਦ ਫਿਰ?
ਕੇਰਾਂ ਦਾ ਲੱਗਿਆ ਹੋਇਆ 10 15 20 ਹਜ਼ਾਰ ਰੁਪਈਆ ਲਵਾਤਾ ਟਾਇਰਾਂ ਤੇ, ਵੀ ਅਜੇ ਲੋੜ ਨਹੀਂ ਸੀ, ਟਾਇਰ ਚੱਲ ਜਾਣੇ ਸੀ।
ਜਦੋਂ ਫਿਰ ਪਵਾ ਲਏ?
ਉਹ ਪਰ ਉਹ ਵਧੀਆ ਹੀ ਫਿਰ ਠੀਕ ਹੋ ਗਿਆ, ਉਹ ਪ੍ਰੋਬਲਮ ਨਹੀਂ ਆਈ। ਉਹ ਜੇ ਉਹਨਾਂ ਦੇ ਬੈਰਿੰਗਾਂ ਤੇ ਲੈ ਜਾਣੇ ਸੀ ਪੈਸੇ।
ਉਹ ਬਾਈ ਜੀ ਬੈਠੇ ਹੱਸੀ ਜਾਂਦੇ ਆ। ਮੰਨ ਲਓ ਵੀ ਜੇ ਆਪਾਂ ਬੈਰਿੰਗ ਪਾ ਲੈਂਦੇ, ਉਸ ਤੋਂ ਬਾਅਦ ਫਿਰ ਟਾਇਰ ਪਾਉਂਦੇ ਫਿਰ?
ਫੇਰ ਤਾਂ ਡਬਲ ਖਰਚਾ ਹੈ ਵੀ।
ਤੇ ਜੇ ਹੁਣ ਆਪਾਂ ਦਰਦ ਬਾਈ ਤੇ ਦਰਦ ਹੁੰਦਾ ਜਦੋਂ ਹੱਥ ਹੀ ਉੱਥੇ ਲਾਉਣੇ ਆ, ਠੀਕ ਹੈ ਨਾ? ਐਕਚੁਅਲੀ ਜਿਹੜਾ ਉਮਰ ਦਾ ਤਜਰਬਾ ਹੈ ਨਾ ਜੀ, ਉਹ ਮੈਟਰ ਕਰਦਾ।
ਨਹੀਂ, ਹਾਂਜੀ, ਉਹ ਤਾਂ ਖੁੱਲਿਆ ਜਿਵੇਂ ਅੱਜ।
ਦੇਖੋ 1,60,000 ਚੱਲੀ ਹੋਈ ਹੈ ਜੀ।
ਹਾਂਜੀ।
ਕਾਰਬਨ ਖੂਬ ਸਾਰੀ ਹੈ, ਠੀਕ ਹੈ ਜੀ। ਤੇ ਸੋ ਬ੍ਰਦਰ ਆਪਾਂ ਇਹਨੂੰ ਵੇਖਦੇ ਹਾਂ ਕੀ ਨਿਕਲਦਾ ਇਹਦੇ ਚੋਂ। ਮੈਨੀਫੋਲਡ ਦਿਖਾਈ ਬੇਟਾ। ਆਹਾ ਹਾ, ਓ ਬੱਲੇ ਬੱਲੇ, ਖਜ਼ਾਨਾ ਖੂਬ ਸਾਰਾ। ਆਜੋ ਬਾਜੀ, ਆਜੋ ਇਧਰ ਆਓ ਮਾਸਟਰ ਜੀ। ਉਹ ਦੇਖੋ ਖਜ਼ਾਨਾ ਖੂਬ ਸਾਰਾ ਕੱਢ ਕੇ ਦਿਖਾਉਣੇ ਆ ਜੀ ਤੁਹਾਨੂੰ ਇਹ ਵੀ। ਤੇ ਬੇਟਾ ਟੇਬਲ ਤੇ ਲੈ ਚੱਲ ਕਰਾਂ, ਕੱਢੋ ਬੇਟਾ, ਖੋਲੋ ਜਰਾ ਆ ਕਿੱਥੇ ਕੀ ਲੱਗਾ ਹੋਇਆ। ਹਰੇਕ ਚੀਜ਼ ਦਾ ਬਾਈ ਜੀ ਬਹੁਤ ਤਕੜਾ ਸਿਸਟਮ ਹੁੰਦਾ ਹੈ। ਅਸੀਂ ਇਸ ਸਿਸਟਮ ਨੂੰ ਦੇਖਣ ਲੱਗੇ ਹਾਂ, ਕਾਰਬਨ ਕੱਢਦੇ ਹਾਂ। ਕਈ ਵਾਰੀ ਜਦੋਂ ਖੋਲ੍ਹਦੇ ਹਾਂ ਕਿਸੇ ਸੋਚ ਹੋਰ ਵਾਸਤੇ, ਨਿਕਲ ਕੁਛ ਹੋਰ ਹੀ ਆਉਂਦਾ। ਕੱਢੋ ਬੇਟਾ ਬਾਹਰ ਇੱਕ ਵਾਰੀ ਕੱਢਿਓ ਜਰਾ, ਵਾਸ਼ਲ ਇੱਧਰ ਰੱਖ ਲਾ। ਚੱਲੋ ਬੇਟਾ,
ਆਪਣੇ ਘਰੇ ਚੱਲਿਓ।
ਚਲੋ ਛੱਡਿਓ ਬੇਟਾ। ਕਿੱਲੀ ਟੁੱਟੀ ਵੀ ਹੈ ਜੀ, ਇਹਦੇ ਚ ਨੁਕਸ ਹੈ, ਛੱਡਿਓ। ਜਿਹੜੀ ਇਹਦੇ ਪੱਤੇ ਨੂੰ ਵਰਕ ਕਰਾਉਂਦੀ ਕਰਦੀ ਆਵੇ ਕੀ ਇੱਥੋਂ ਆ ਫਰੀ ਹੋਇਆ ਫਿਰਦਾ। ਠੀਕ ਹੈ ਜੀ। ਤੇ ਆਹ ਦੇਖੋ, ਚੱਲੀ ਬੇਟਾ, ਚੱਲੀ ਚੱਲੀ ਬੇਟਾ। ਆਹ ਦੇਖੋ ਗਿਆ ਜੀ ਅੰਦਰ, ਟੁੱਟਿਆ ਪਰ ਜੀ ਇਹ, ਛੱਡ ਦਿਓ, ਟੁੱਟਿਆ।
ਹਾਉ ਕਿਉਂ ਸਰਦਾਰ ਜੀ, ਖੂਬ ਸਾਰਾ ਲਾਟਰੀ, ਵਿਸਾਖੀ ਬੰਪਰ। ਚੱਕ ਲਓ ਕੱਟਾ। ਮੈਂ ਇਲੈਕਟ੍ਰੋਨਿਕ ਮੋਟਰ ਆਵਾਜ਼ ਕਰਦੀ ਸੀ। ਆਪਾਂ ਇਹਦੇ ਵਿੱਚੋਂ ਜੋ ਵੀ ਹੋਇਆ ਵੇਖਾਂਗੇ, ਕਾਰਬਨ ਕਿੰਨੀ ਨਿਕਲਦੀ ਹੈ, ਨਹੀਂ ਨਿਕਲਦੀ, ਇਹਦੇ ਚ ਇਸ਼ੂ ਕਿਹੜਾ ਹੈ। ਆ ਵੀ ਅਲੱਗ ਪਾਰਟ ਕਰਾਂਗੇ, ਆ ਵੀ ਅਲੱਗ ਪਾਰਟ ਕਰਾਂਗੇ। ਸੋ ਜਿਹੜੀ ਜਿਹੜੀ ਵੀ ਚੀਜ਼ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਆਪਾਂ।
ਸੋ ਦੋਸਤੋ, ਈਜ਼ੀਆਰ ਵਾਲਵ ਨੂੰ ਆਪਾਂ ਡਿਸਮੈਂਟਲ ਕੀਤਾ। ਇਹ ਉਹ ਅੰਦਰ ਜ਼ਿਗਜ਼ੈਗ ਜਾਲੀ ਹੈ ਜਿਹੜੀ ਪਿਸਟਨਾਂ ਤੇ ਗਰਮ ਸਮੋਕ ਨੂੰ ਪਹੁੰਚਾਉਂਦੀ ਹੈ ਈਜ਼ੀਆਰ ਵਾਲਵ ਦੇ ਥਰੂ, ਤੇ ਬਿਲਕੁਲ ਇਹ ਬੰਦ ਸੀਗੀ। ਜਦੋਂ ਇਹ ਬੰਦ ਹੋ ਜਾਂਦੀਆਂ ਤੇ ਕਾਰਬਨ ਡਾਈਆਕਸਾਈਡ ਦੀ ਮਾਤਰਾ ਵੱਧ ਜਾਂਦੀ ਹੈ। ਜੇ ਬਲੌਕ ਹੋ ਜਾਣ ਤੇ ਫਿਰ ਬੈਕ ਕੰਪਰੈਸਰ ਦੀ ਸਮੱਸਿਆ ਵੀ ਆਉਂਦੀ ਹੈ। ਇਹੀ ਕਾਰਬਨ ਹੈ ਜਿਹੜੀ ਪਿਕਅਪ ਘਟਾਉਂਦੀ ਹੈ। ਜਿਹੜੀ ਇੰਨੀ ਸਾਰੀ ਇਹ ਕਾਰਬਨ ਆਪਾਂ ਜਿਹੜੀ ਬਾਹਰ ਕੱਢ ਰਹੇ ਹਾਂ, ਇਹੀ ਮੁੜ ਕੇ ਮੈਨੀਫੋਲਡ ਦੇ ਥਰੂ ਪਿਸਟਨਾਂ ਤੇ ਜਾਂਦੀ ਹੈ ਤੇ ਜਦੋਂ ਪਿਸਟਨਾਂ ਤੇ ਜਾਂਦੀ ਹੈ ਤੇ ਫਿਰ ਉਸੇ ਚੀਜ਼ ਨੂੰ ਇਹ ਡੈਮੇਜ ਕਰ ਦਿੰਦੀ ਹੈ, ਕਿਉਂਕਿ ਇਹ ਕਾਰਬਨ ਕਚਰੇ ਦਾ ਰੂਪ ਬਣ ਜਾਂਦਾ ਹੈ। ਪਿਸਟਨ ਰਿੰਗ ਸਲੀਬਾਂ ਬੋਰ ਦੇ ਵਿੱਚ ਸਕ੍ਰੈਚ ਪਾ ਦਿੰਦਾ ਹੈ। ਸੋ ਇਸ ਵਿੱਚ ਕਾਫੀ ਇਸ਼ੂ ਸੀ, ਬਹੁਤ ਸਾਰੇ ਇਸ਼ੂ ਦੂਰ ਕਰਨੇ ਆ। ਮੈਨੀਫੋਲਡ ਮਿਲ ਨਹੀਂ ਰਿਹਾ, ਠੀਕ ਹੈ ਜੀ, ਉਹ ਕਸਟਮਰ ਦੀ ਕੰਸੈਂਟ ਲੈ ਕੇ ਆਪਾਂ ਠੀਕ ਕਰਾਂਗੇ, ਕਿਉਂਕਿ ਗੱਡੀ ਦਾ ਪਿਕਅਪ ਘੱਟ ਸੀਗਾ ਤੇ ਜਿਹੜਾ ਇਹਦਾ ਮੈਨੀਫੋਲਡ ਦੀ ਬਟਰਫਲਾਈ ਹੈ ਉਹ ਵੀ ਖਰਾਬ ਹੈ, ਉਹ ਅਸੀਂ ਉਹ ਵੀ ਸਾਫ਼ ਕਰ ਰਹੇ ਹਾਂ, ਧੋ ਰਹੇ ਹੈਗੇ ਹਾਂ। ਸੋ ਬੜੀਆਂ ਸਾਰੀਆਂ ਸਮੱਸਿਆ ਹੁੰਦੀਆਂ ਜਿਹੜੀਆਂ ਨੂੰ ਹੱਲ ਕੀਤਾ ਜਾਂਦਾ ਹੈਗਾ। ਹੁਣ ਆਪਣੇ ਕੋਲੇ ਜਿਹੜੀ ਬਟਰਫਲਾਈ ਆਈ ਹੈ, ਆ ਦੇਖੋ, ਇਹ ਜਿਹੜਾ ਪਾਰਟ ਡੈਮੇਜ ਹੋ ਗਿਆ ਪਲਾਸਟਿਕ ਦਾ ਨਾ, ਤੇ ਪਲਾਸਟਿਕ ਦੀ ਕੋਈ ਲਾਈਫ ਨਹੀਂ। ਹੁਣ ਤਾਂ ਇਹ ਹੋ ਗਿਆ, ਕੰਪਨੀਆਂ ਕਹਿੰਦੀਆਂ ਯੂਜ਼ ਐਂਡ ਥਰੋ, ਵਰਤੋ ਤੇ ਸਿੱਟੋ ਬਸ। ਕਸਟਮਰ ਆਪਣੇ ਨੂੰ ਕੰਸੈਂਟ ਦੇ ਦੇਵੇ, ਇਹ 38,000 ਦਾ ਪੁਰਜਾ ਹੈ ਤੇ ਆਪਾਂ ਇਹਨੂੰ ਐਂ ਕਸਟਮਾਈਜ਼ ਕਰ ਦੇਵਾਂਗੇ ਜਿੱਥੇ ਜ਼ਰੂਰਤ ਹੈਗੀ ਹੈ। Preet Motors Moga, ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ ਦੋਸਤੋ। ਜੋ ਠੀਕ ਕਰਨਾ ਆਪਾਂ ਕਰਾਂਗੇ। ਕਸਟਮਰ ਦੀ ਕੰਸੈਂਟ ਲੈਣੀ ਜ਼ਰੂਰੀ ਹੈ, ਕਿਉਂਕਿ ਉਹਨਾਂ ਦੀ ਇਜਾਜ਼ਤ ਤੋਂ ਬਿਨਾਂ ਕਿਸੇ ਵੀ ਚੀਜ਼ ਨੂੰ, ਕਿਸੇ ਵੀ ਕਸਟਮਰ ਦੀ ਗੱਡੀ ਨੂੰ ਉਹਨਾਂ ਦੀ ਇਜਾਜ਼ਤ ਤੋਂ ਬਿਨਾਂ ਠੀਕ ਨਹੀਂ ਕੀਤਾ ਜਾਂਦਾ। ਸੋ ਜਿਹੜੀ ਇਹ ਪਾਰਟ ਦੀ ਪ੍ਰੋਬਲਮ ਹੈ, ਇਹ ਪੱਤਾ ਹਿੱਲ ਰਿਹਾ ਹੈ, ਇਹਨੂੰ ਸਟਿਲ ਕਰ ਦੇਣਾ ਆਪਾਂ, ਕਿਉਂਕਿ ਤੁਰੀ ਜਾਂਦੀ ਗੱਡੀ ਦਾ ਇਹ ਵਰਕਿੰਗ ਨਹੀਂ ਕਰਦਾ ਤੇ ਕਿਤੇ ਪੱਤਾ ਖੁੱਲਦਾ ਹੈ ਤੇ ਕਿਤੇ ਬੰਦ ਹੁੰਦਾ।
ਪਤਾ ਕੀਤਾ ਆਈਡੀਆ?
ਹਾਂਜੀ ਹਾਂਜੀ।
ਤੁਸੀਂ ਵੇਖ ਲਿਆ ਵੀ ਇਹ ਕੰਪਨੀਆਂ ਦੇ ਪ੍ਰੋਡਕਟ, ਪਿੱਛੇ ਨੂੰ ਹੋ ਜਾ ਬੇਟਾ। ਆਪਾਂ ਵੈਸੇ ਡਿਸਕਸ਼ਨ ਕਰਦੇ ਹਾਂ ਜੀ, ਕੰਪਨੀਆਂ ਦੇ ਜਿਹੜੇ ਪ੍ਰੋਡਕਟ ਹੈ ਉਹ ਕਿੱਦਾਂ ਦੇ ਆ? ਇੱਥੇ ਆਇਓ ਬਾਈ। ਕੰਪਨੀ ਦੇ ਪ੍ਰੋਡਕਟ ਕਿੱਦਾਂ ਦੇ ਆ? ਯੂਜ਼ ਐਂਡ ਥਰੋ, ਵਰਤੋ ਤੇ ਸਿੱਟੋ।
ਬਿਲਕੁਲ ਵਰਤੋ ਤੇ ਸਿੱਟੋ ਵਾਲੀ ਗੱਲ ਹੀ ਹੈ ਜੀ ਇਹਨਾਂ ਦੀ।
ਠੀਕ ਹੈ। ਹੁਣ 38,000 ਵਾਲਿਆਂ ਦਾ ਕੀ ਪੁਰਜਾ?
ਪਲਾਸਟਿਕ ਹੀ ਹੈ ਭਾਜੀ?
ਪਲਾਸਟਿਕ ਹੈ ਟੋਟਲੀ, ਬਿਲਕੁਲ ਟੋਟਲੀ ਪਲਾਸਟਿਕ ਹੈ ਜੀ।
ਮੈਂ ਕਹਿੰਦਾ ਵੀ ਆਮ ਬੰਦਾ ਨਵੀਂ ਗੱਡੀ ਲੈ ਲਈ, ਉਸ ਤੋਂ ਬਾਅਦ ਇਹਨੂੰ ਕਿਵੇਂ ਮੇਨਟੇਨੈਂਸ ਕਰਾ ਪਾਊਗਾ? ਕਿਉਂ ਸਸਤੀਆਂ ਵਿਕਦੀਆਂ, ਪਤਾ ਲੱਗ ਗਿਆ?
ਬਿਲਕੁਲ ਜੀ ਬਿਲਕੁਲ, ਪਤਾ ਲੱਗ ਗਿਆ ਇਹ।
ਅਖਰ ਹਰੇਕ ਆਦਮੀ ਕਹਿੰਦਾ ਵੀ ਮੈਨੂੰ ਦਿੱਲੀ ਵਾਲੀ ਜੀ, ਮੈਨੂੰ ਹਰਿਆਣੇ ਵਾਲੀ ਜੀ, ਲੋਕ ਮੇਰੇ ਨਾਲ ਲੜਦੇ ਆ।
ਹਾਂਜੀ।
ਠੀਕ ਹੈ, ਮੈਂ ਤੁਹਾਡੀ ਇਜਾਜ਼ਤ ਮੰਗੀ ਹੈ, ਮੇਰੀ ਇੱਕ ਦਿਹਾੜੀ ਤਾਂ ਪੂਰੀ ਖਰਾਬ ਹੋ ਗਈ।
ਬਿਲਕੁਲ ਜੀ ਬਿਲਕੁਲ।
ਜਿੱਥੇ ਮੈਂ ਭੱਜ ਦੌੜ ਕੀਤੀ, ਉੱਥੇ ਤੁਸੀਂ ਵੀ ਕਰ ਲਈ।
ਬਿਲਕੁਲ ਨਾਲ ਹੀ ਕੀਤੀ ਹੈ ਜੀ।
ਫੇਥ ਹੋ ਗਿਆ ਨਾ?
ਹਾਂਜੀ।
ਹੁਣ ਮੈਂ ਇਹਦਾ ਕਸਟਮਾਈਜ਼ ਕਰਨ ਲੱਗਾ ਤੁਹਾਡੇ ਕਹਿਣ ਕਰਕੇ।
ਕਰ ਦਿਓ ਜੀ, ਕਰ ਦਿਓ ਜੀ, ਬਿਲਕੁਲ ਜੀ।
ਵਧੀਆ ਚੱਲੂ। ਪਰ ਤੁਸੀਂ ਇਹ ਚੀਜ਼ ਵੇਖ ਲਈ ਹੈ ਵੀ ਜਿਹੜੀ ਡਿਊਰੇਬਿਲਟੀ ਇਹਦੀ ਕੀ ਹੈ?
ਬਿਲਕੁਲ।
ਜ਼ੀਰੋ।
ਬਿਲਕੁਲ।
ਜਦੋਂ ਕਸਟਮਰ ਤੇਜ਼ੀ ਕਰਦਾ ਹੈ, ਤੁਸੀਂ ਕੱਲ ਗੱਡੀ ਇਸ ਵੇਲੇ ਆਪਾਂ ਖੋਲ ਲਈ ਸੀ, ਇਹਨੂੰ ਇੱਕ ਦਿਨ ਆਪਾਂ ਲੱਭਣ ਲੱਭਾਉਣ ਤੇ ਡਿਸਾਈਡ ਕਰਨ ਤੇ ਲੱਗ ਗਿਆ ਇਸ਼ੂ ਹੈ ਕਿੱਥੇ। ਜਿਹੜੇ ਜਿਹੜੇ ਇਸ਼ੂ ਹੈਗੇ ਆ, ਉਹ ਇਹਨੂੰ ਬਾਈ ਜੀ ਮੈਂ ਕਸਟਮਾਈਜ਼ ਕਰਦਾ, ਤੁਹਾਡੀ ਇਜਾਜ਼ਤ ਹੈ?
ਬਿਲਕੁਲ ਜੀ। ਹਾਂਜੀ, ਮੇਰੀ ਇਜਾਜ਼ਤ।
ਵਧੀਆ ਰਿਜ਼ਲਟ ਮਿਲਣਗੇ ਬਾਈ ਜੀ, ਕਿਉਂਕਿ ਕੀਤਾ ਕਿ ਕੁਛ ਨਹੀਂ ਜਾ ਸਕਦਾ।
ਬਿਲਕੁਲ ਜੀ ਬਿਲਕੁਲ, ਕਰ ਦਿਓ।
ਜਿਹੜੀਆਂ ਚੀਜ਼ਾਂ ਆ ਰਹੀਆਂ ਹੁਣ ਜਾਂ ਆਉਣ ਵਾਲੀਆਂ ਗੱਡੀਆਂ ਹੈਗੀਆਂ, ਉਹਨਾਂ ਦਾ ਤਾਂ ਸਿਰਫ ਇੱਕੋ ਹੀ ਮਕਸਦ ਹੈ ਵੀ ਇਹਨੂੰ ਵਰਤ ਲਓ ਤੇ ਮਕੈਨਿਕ ਕੋਲ ਨਾ ਜਾਓ ਤੇ ਇਹਨੂੰ ਸਿੱਟ ਦਿਓ ਤੇ ਨਵੀਂ ਲਿਆਓ।
ਤੇ ਨਵੀਂ ਲਿਓ, ਬਿਲਕੁਲ ਜੀ।
ਪਰ ਆਪਾਂ ਇਹਨੂੰ ਨਵੀਂ ਨਹੀਂ, ਇਹਨੂੰ ਨਵਿਆਂ ਵਰਗੀ ਬਣਾ ਦਾਂਗੇ। ਉਹਨੂੰ ਇਹ ਨਹੀਂ ਪਤਾ ਪੰਜਾਬੀਆਂ ਦੇ ਵੱਸ ਪੈ ਗਈ ਮਿੱਤਰਾ। ਧੰਨਵਾਦ ਭਾਜੀ।
ਠੀਕ ਹੈ ਜੀ, thank you.
ਬੰਦ ਕਰ ਦਿਓ ਬੇਟਾ ਗੱਡੀ, ਗੱਡੀ ਬੰਦ ਕਰ ਦਿਓ। ਬੈਕ ਕੰਪਰੈਸਰ ਕੈਪਚਰ ਹੋ ਗਿਆ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਦੂਜੇ ਦਿਨ ਦੀ ਕੀ ਹਾਲ ਚਾਲ ਹੈ ਦੋਸਤੋ? ਇਹ BS4 ਹੈ। ਇਸ ਗੱਡੀ ਦੇ ਵਿੱਚ ਜਿਹੜੀਆਂ ਪ੍ਰੋਬਲਮ ਸੀ ਆਪਾਂ ਹੱਲ ਕਰ ਦਿੱਤੀਆਂ ਕੁਝ ਜੁਗਾੜਬਾਜ਼ੀਆਂ ਕਰਕੇ। ਜਿਹੜਾ ਇਹਦਾ ਇੰਟਰ ਕੂਲਰ ਵਾਲਾ ਮੈਨੀਫੋਲਡ ਸੀਗਾ, ਉਹ 38,000 ਦਾ ਸੀਗਾ। ਗੱਡੀ ਪੁਰਾਣੀ ਹੈ, ਬੈਕ ਕੰਪਰੈਸਰ ਹੈਗਾ। ਮੈਂ ਜਿਹੀ ਗੱਲ ਦੱਸਣੀ ਚਾਹੁੰਦਾ, ਜਿਹੜੀਆਂ BS6 ਗੱਡੀਆਂ ਆ ਗਈਆਂ BS4 ਤੋਂ ਬਾਅਦ, ਇਹ BS4 ਦੇ ਵਿੱਚ ਜੇ ਇਹ ਬੈਕ ਕੰਪਰੈਸਰ ਹੈ ਤੇ BS6 ਇਸ ਤੋਂ ਵੀ ਜ਼ਿਆਦਾ ਬੈਕ ਕੰਪਰੈਸਰ ਜ਼ਿਆਦਾ ਹੈ। ਇਹੀ ਬੈਕ ਕੰਪਰੈਸਰ ਟਰਬੋ ਦੇ ਥਰੂ ਮੈਨੀਫੋਲਡ ਨੂੰ, ਐਗਜ਼ਾਸਟ ਵਾਲ ਦਾ ਸਲੈਂਸਰ ਦਾ ਧੂੰਆਂ ਮੈਨੀਫੋਲਡ ਨੂੰ, ਇਹ ਜਦੋਂ ਸਾਰੀਆਂ ਚੀਜ਼ਾਂ ਇਕੱਠੀਆਂ ਹੋ ਕੇ ਕਾਰਬਨ ਕੰਟੈਂਟ ਵੱਧਦਾ ਹੈ, ਆਕਸੀਜਨ ਦੇ ਵਿੱਚ ਕਾਰਬਨ ਡਾਈਆਕਸਾਈਡ ਦਾ ਲੈਵਲ ਵੱਧਦਾ ਹੈ, ਤਾਂ EGR ਵਾਲ ਇੱਕ ਤਾਂ ਅਣਬਲੇ ਕਣਾਂ ਨੂੰ ਬਾਲਦਾ ਹੈ, ਇੱਕ ਇੰਜਣ ਦੇ ਟੈਂਪਰੇਚਰ ਨੂੰ 600, 700, 650 ਡਿਗਰੀ ਵਾਲੇ ਪਿਸਟਨ ਦੇ ਉੱਪਰ ਜਿਹੜੀ ਅਗਨੀ ਬਲਦੀ ਹੈ ਉਹਨੂੰ ਕੁਝ ਸਕਿੰਟਾਂ ਲਈ ਡਾਊਨ ਕਰਦਾ, ਉਹ ਵੀ ਜ਼ਰੂਰੀ ਹੈ। ਇਹ ਕੋਈ ਗੱਲਾਂ ਦਾ ਕੜਾਹ ਨਹੀਂ, ਝੂਠ ਮਾਰ ਕੇ ਲੋਕ ਕੰਮ ਚਲਾ ਰਹੇ ਹੈ, ਆਪਾਂ ਸੱਚ ਬੋਲ ਰਹੇ ਹਾਂ। ਆਉਣ ਵਾਲੇ ਦਿਨਾਂ 'ਚ BS6 ਦਾ ਕੰਮ ਨੂੰ ਅਸੀਂ ਇਗਨੋਰ ਮਾਰਨਾ ਤਾਂ ਸ਼ੁਰੂ ਕਰਤਾ, ਕਸਟਮਰ ਦੀ ਟਾਕ ਕਿੱਦਾਂ ਦੀ ਹੈ।
ਸੋ ਕਸਟਮਰ ਦੀ ਟਾਕ ਕਿੱਦਾਂ ਦੀ ਹੈ? ਸਟਾਪ ਕਰੀਂ ਬੇਟਾ। ਡਿਪੈਂਡ ਕਰਦਾ ਹੈ। ਕਸਟਮਰ ਅਗਲਾ ਕਹਿੰਦਾ ਜੀ ਸਾਡੀ ਗੱਡੀ 'ਚ ਨੁਕਸ ਹੀ ਕੋਈ ਨਹੀਂ। ਬਾਈ ਜੀ ਨਹੀਂ ਨੁਕਸ ਤੇ ਨਾ ਕਰਾਓ, ਕਿਉਂਕਿ ਆਪਾਂ ਸਾਫ਼ ਜਿਹੀ ਗੱਲ ਕਰੀਏ, ਇਗਨੋਰ ਮਾਰਨਾ ਸ਼ੁਰੂ ਕੀਤਾ ਕਸਟਮਰ ਨੂੰ। ਪਿਆਰ ਕਰਦੇ ਹੋ, ਤੁਹਾਡਾ ਧੰਨਵਾਦ। ਕਿੰਨਾ ਕੁ ਬੰਦਾ ਜੀ ਆਪਣੀ ਆਤਮਾ ਨੂੰ ਤੰਗ ਕਰੀ ਜਾਵੇ, ਖਲ ਵਾਲ ਦੀ ਖਲ ਕਿੰਨੀ ਕੁ ਦੇੜੀ ਜਾਵੇ। ਉਹਦਾ ਰੀਜ਼ਨ ਕੀ ਹੈ? BS6 ਦੇ ਵਿੱਚ ਜਿਹੜਾ DPF ਹੈ, ਬਲੌਕ ਹੋ ਜਾਂਦਾ ਹੈ। ਅੱਜ ਤੱਕ ਕੰਪਨੀਆਂ ਨੇ ਉਹ ਜਿਹੜਾ DPF ਹੈ, ਉਹਦੀ ਪ੍ਰੋਵੀਜ਼ਨ ਇਹ ਰੱਖੀ ਹੈ ਵੀ ਚਾਹੇ ਕਿੰਨਾ ਮਰਜ਼ੀ ਮਹਿੰਗਾ ਹੈ, ਉਹਦੇ ਨਾਲ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈਗੀ ਹੈ, ਜਿੰਨਾ ਚੀਜ਼ਾਂ ਕਰਕੇ ਸਮੋਕ ਬਣਦੀ ਹੈ ਤੇ DPF block ਹੁੰਦਾ ਹੈ, ਉਹ ਟੋਇਟਾ ਦੇ ਵਿੱਚ ਤਾਂ ਇੰਜੈਕਟਰ ਤੇ ਕਾਫੀ ਸਾਰੀਆਂ ਚੀਜ਼ਾਂ ਤੇ ਨਾਲ ਐਗਜ਼ਾਸਟ ਫਿਲਟਰ ਵੀ ਚੇਂਜ ਹੁੰਦਾ ਹੈ। ਬਹੁਤ ਸਾਰੀਆਂ ਗੱਡੀਆਂ ਦੇ ਵਿੱਚ ਅਸੀਂ ਕਲੀਨ ਵੀ ਕਰ ਦਿੰਦੇ ਆ, ਠੀਕ ਵੀ ਹੋ ਜਾਂਦਾ ਹੈ, ਜਦੋਂ ਦੁਬਾਰਾ ਚੱਲਦੀ ਹੈ ਉਹ ਫਿਰ ਦੁਬਾਰਾ ਉਹ ਸਲੈਂਸਰ ਬਲੌਕ ਹੋ ਜਾਂਦਾ ਹੈ। ਕਈ ਗੱਡੀਆਂ ਦੇ ਵਿੱਚ ਦੋਸਤਾਂ ਦੇ ਫੋਨ ਆਉਂਦੇ ਆ, 20,000 ਚੱਲੀਆਂ, ਲੋਕਲ ਚੱਲਦੀਆਂ, ਉਹਨਾਂ 'ਚ ਜ਼ਿਆਦਾ ਇਸ਼ੂ ਆਉਂਦੇ ਆ। ਜਿਹੜੀਆਂ ਰੋਡ ਤੇ ਬਹੁਤ ਜ਼ਿਆਦਾ ਭਜਾਉਂਦੇ ਆ, ਉਹਨਾਂ 'ਚ ਨਹੀਂ ਇਸ਼ੂ ਆਉਂਦੇ। ਪਰ ਤੁਸੀਂ ਕਹੋ ਯਾਰ ਬਾਈ ਕਿਤੇ ਕਹਿੰਦਾ ਭਜਾਓ ਤੇ ਕਿਤੇ ਕਹਿੰਦਾ ਨਾ ਭਜਾਓ, ਇਹ ਵੀ ਦੁਬਿਧਾ ਹੀ ਹੈ, ਕਿਉਂਕਿ ਜਿੰਨੀਆਂ ਗੱਡੀਆਂ ਹੁਣ ਆ ਰਹੀਆਂ, ਉਹਨਾਂ ਦੇ ਇੰਜਨਾਂ ਦੀ ਲਾਈਫ ਯੂਜ਼ ਐਂਡ ਥਰੋ ਵਾਲੀ ਗੱਲ ਹੈ, ਵਰਤੋ ਤੇ ਸੁੱਟੋ ਵਾਲੀ ਗੱਲ ਹੈ, ਉਹ ਧੱਕਾ ਚੱਲਦੀਆਂ ਹੀ ਨਹੀਂ, ਚਾਹੇ ਪੈਟਰੋਲ ਹੈ ਤੇ ਚਾਹੇ ਡੀਜ਼ਲ ਹੈ। ਕੋਈ ਲੱਖ ਕਿਲੋਮੀਟਰ ਤੇ ਬੈਕ ਕੰਪਰੈਸਰ ਤੇ ਮੋਬਿਲ ਖਾ ਰਹੀ ਹੈ, ਕੋਈ ਕਿਵੇਂ ਹੈ। ਜਦੋਂ ਇਹ ਮੋਬਿਲ ਖਾਣ ਲੱਗ ਪਈਆਂ ਤਾਂ ਉਦੋਂ ਸੁਭਾਵਿਕ ਹੈ diesel exhaust particulate filter, diesel exhaust particulate filter ਉਹ ਬਲੌਕ ਹੋਣਾ ਹੀ ਹੋਣਾ। ਸੋ ਕੰਮ ਦੋਸਤ ਕਰਾਉਣ ਆਉਣਗੇ, ਕਰਾਂਗੇ, ਉਹਦੀ ਸਾਰੀ ਕੰਸੈਂਟ ਕਸਟਮਰ ਤੋਂ ਲਈ ਜਾਂਦੀ ਹੈ। ਡਿਪੈਂਡ ਕਰਦਾ, ਅਸੀਂ ਜਦੋਂ ਇੱਕ ਵਾਰੀ ਉਹਨੂੰ 70-80% ਕਲੀਨ ਕਰਤਾ ਤੇ ਸਾਡੀ ਲਾਇਬਿਲਟੀ ਉਦੋਂ ਖਤਮ ਹੋ ਜਾਂਦੀ ਹੈ। ਅਸੀਂ ਤਾਂ ਉਹਦਾ ਕੰਮ ਸਫਾਈ ਕਰਨਾ ਹੈ, ਉਹਦਾ ਕੰਮ ਨੂੰ ਠੀਕ ਕਰਨਾ ਹੈ। ਦੁਬਾਰਾ ਕਈ ਵਾਰੀ ਕਸਟਮਰ ਕਹਿੰਦੇ ਜੀ ਲਓ ਜੀ ਲਾਈਟ ਆ ਗਈ 10,000 ਬਾਅਦ ਆ ਗਈ, ਤਾਂ ਬਾਈ ਜੀ ਆ ਗਈ, ਕੀ ਕੀਤਾ ਜਾ ਸਕਦਾ? ਮਰਿਆ ਨਹੀਂ ਨਾ ਜਾ ਸਕਦਾ। ਮੈਂ ਕਸਟਮਰ ਦੇ ਨਾਲ ਨਹੀਂ ਰਹਿਣਾ। ਮੈਂ ਕਸਟਮਰ ਨੂੰ ਕੀ ਸਮਝਾਉਣਾ ਚਾਹੁੰਦਾ, ਅੱਜ ਕੱਲ੍ਹ ਜਿਹੜੀਆਂ ਵੀਡੀਓ ਆ ਰਹੀਆਂ, ਉਹ ਬੱਲੇ ਬੱਲੇ ਜੀ ਕਿਆ ਬਾਤ ਹੈ, ਤੁਹਾਡਾ ਨਾਮ ਬੜਾ ਸੁਣਿਆ ਜੀ, ਤੁਸੀਂ ਬੜੀਆਂ ਧੂਮਾਂ ਪਾਉਂਦੇ ਹੋ, ਤੁਸੀਂ ਘੰਟੇ 'ਚ ਗੱਡੀ ਤਿਆਰ ਕਰਦੇ ਹੋ ਜੀ। ਹਾਂਜੀ, ਘੰਟੇ 'ਚ ਹੋ ਜੂਗੀ ਜੀ। ਘੰਟੇ 'ਚ ਕੀ ਕੁਛ ਹੋ ਜੂ ਜੀ? ਇੰਜਨ ਵਾਸ਼ ਕਰਤਾ ਜੀ, ਡਿਟੇਲਿੰਗ ਕਰ ਦਾਂਗੇ ਜੀ, ਬਫ ਕਰ ਦਾਂਗੇ ਜੀ। ਸਭ ਫੇਕ ਗੱਲਾਂ। ਕਮੈਂਟ ਤਾਂ ਵੀਰੋ ਮੈਨੂੰ ਮਾੜੇ ਪੈ ਜਾਂਦੇ ਜਿਹੜਾ ਮੈਂ ਸੱਚ ਬੋਲਦਾ। ਬਾਬਾ ਕਹਿੰਦਾ ਬੋਲ ਧਰਮੀਆ ਮੌਨ ਕਾਹਤੋਂ ਧਾਰਿਆ। ਸੱਚ ਤੇ ਕੂੜ ਦੀ ਹਮੇਸ਼ਾ ਲੜਾਈ ਹੈ। ਕੂੜ ਸਿਰ ਨੂੰ ਚੜ੍ਹਦਾ, ਗਲ ਨੂੰ ਪੈਂਦਾ ਝੂਠ, ਕਿਉਂਕਿ ਸਾਡੇ ਬਾਬਾ ਜੀ ਨੇ, ਬਾਬਾ ਨਾਨਕ ਜੀ ਨੇ ਜਦੋਂ ਜਨਮ ਕਲਯੁਗ ਦੇ ਵਿੱਚ ਲਿਆ ਸੀਗਾ, ਅੱਜ ਤੋਂ 550 ਸਾਲ ਪਹਿਲਾਂ, ਉਹਨਾਂ ਨੇ ਸੱਚ ਦੀ ਆਵਾਜ਼ ਉਠਾਈ ਸੀ ਤੇ ਉਹ ਸੱਚ ਦੀ ਆਵਾਜ਼ ਨੂੰ ਹਰ ਇੱਕ ਬੰਦਾ ਦਬਾਉਣ ਦੀ ਕੋਸ਼ਿਸ਼ ਕਰਦਾ, ਚਾਹੇ ਉਦੋਂ ਦੇ ਪਾਂਡੇ ਸੀ, ਚਾਹੇ ਉਦੋਂ ਦਾ ਕਾਜੀ ਸੀ ਤੇ ਚਾਹੇ ਅੱਜ ਦਾ ਪਾਠੀ ਹੈ।
ਕਿਉਂਕਿ ਜਿਹੜੀ ਵਿਚਾਰਧਾਰਾ ਸੱਚ ਨਾਲ ਜੁੜੀ ਹੈ, ਉਹ ਸੱਚ ਹੀ ਕਹੂਗੀ। ਸੋ ਇਹ ਬਿਲਕੁਲ ਸੱਚ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਗੱਡੀਆਂ 'ਚ ਹੋਰ ਵੀ ਪ੍ਰੋਬਲਮ ਆਉਣੀ ਹੈ BS6 ਦੇ ਵਿੱਚ। ਅਗਰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। ਬਹੁਤ ਧੰਨਵਾਦ ਤੁਹਾਡਾ। ਪ੍ਰੀਤ ਬਾਈ ਮੋਗੇ ਤੋਂ ਵੀਰ ਜੀ, ਉਹਨਾਂ ਨੂੰ ਪਰਫਾਰਮੈਂਸ ਪੁੱਛਾਂਗੇ। ਬਾਈ ਉਹਨਾਂ ਦੀ ਕੰਸੈਂਟ ਲਈ ਸੀ। ਇਹ ਬਾਈ ਜੀ ਹੁਣੇ ਬਹੁਤ ਚੰਗੇ ਇਨਸਾਨ ਨੇ, ਐਜੂਕੇਟਡ ਨੇ, ਮਕੈਨੀਕਲ ਲਾਈਨ ਦੇ ਵਿੱਚ ਇਹਨਾਂ ਦੇ ਡਿਪਲੋਮੇ ਤੇ ਬੱਚਿਆਂ ਨੂੰ ਐਜੂਕੇਟ ਕਰਦੇ ਆ। ਸੋ ਇਹ ਵੀਰ ਹੁਣੇ ਗੱਲ ਨੂੰ ਸਮਝਦੇ ਨੇ। ਵੀਰ ਹੁਣੇ ਆਉਂਦੇ ਆ, ਫਿਰ ਤੁਹਾਨੂੰ ਟਾਕ ਕਰਵਾਵਾਂਗੇ। ਸਤਿ ਸ਼੍ਰੀ ਅਕਾਲ ਬਾਜੀ, ਕੀ ਹਾਲ ਹੈ? ਦੂਜੇ ਦਿਨ ਦੀ ਸਤਿ ਸ਼੍ਰੀ ਅਕਾਲ ਭਾਜੀ। ਟੈਸਟ ਡਰਾਈਵ ਤੁਸੀਂ ਕੱਲ ਲੈ ਲਈ ਸੀਗੀ, ਕਿਵੇਂ ਲੱਗਿਆ ਸਰ?
ਬਿਲਕੁਲ ਜੀ। ਗੱਡੀ ਬਹੁਤ ਵਧੀਆ ਹੋ ਗਈ ਚਲਾਉਣ 'ਚ, ਗੱਡੀ ਬਹੁਤ ਵਧੀਆ ਹੋ ਗਈ ਜੀ ਚਲਾਉਣ 'ਚ।
ਇੱਕ ਚੀਜ਼ ਦੇਖੋ ਬੇਟਾ, ਨੇੜੇ ਆਓ। ਸਵੇਰ ਦੇ ਟਾਈਮ ਤੇ ਜਦੋਂ ਅਸੀਂ ਗੱਡੀ ਠੰਡੀ ਦਾ ਬੈਕ ਕੰਪਰੈਸਰ ਵੇਖਦੇ ਹਾਂ, ਉਦੋਂ ਨਹੀਂ ਹੁੰਦਾ, ਠੀਕ ਹੈ, ਪਰ ਇੱਥੇ ਹੈਗਾ।
ਹਾਂਜੀ, ਬਿਲਕੁਲ ਨਹੀਂ ਹੁੰਦਾ ਜੀ ਉਦੋਂ। ਠੀਕ ਹੈ ਜੀ।
ਗੱਡੀ ਬੇਟਾ ਬੰਦ ਕਰ ਦਿਓ, ਕੈਮਰੇ ਵੱਲ ਮੂੰਹ ਕਰੋ ਭਾਜੀ। ਤੁਹਾਡੇ ਥਰੂ, ਤੁਸੀਂ ਟੈਕਨੀਕਲ ਐਜੂਕੇਸ਼ਨ ਡਿਪਾਰਟਮੈਂਟ ਚੋਂ, ਪੋਲੀਟੈਕਨੀਕਲ ਦੇ ਤੁਸੀਂ ਟੀਚਿੰਗ ਡਿਪਾਰਟਮੈਂਟ ਚੋਂ, ਸਰ ਤੁਸੀਂ ਮਕੈਨੀਕਲ ਲਾਈਨ ਬਾਰੇ ਖੁਦ ਜਾਣਦੇ ਹੋ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਹਾਂਜੀ,
ਤੁਸੀਂ ਬੱਚਿਆਂ ਨੂੰ ITI ਦੇ ਵਿੱਚ ਇੰਜੀਨੀਅਰਿੰਗ ਪੜ੍ਹਾਉਂਦੇ ਹੋ, ਇਹ ਵੀ ਇੰਜੀਨੀਅਰਿੰਗ ਹੈ।
ਬਿਲਕੁਲ ਜੀ, ਬਿਲਕੁਲ ਜੀ।
ਤੁਸੀਂ ਇਹ ਮਹਿਸੂਸ ਕਰਦੇ ਹੋ ਵੀ ਜਿਹੜੀ ਪੁਰਾਣੇ ਟਾਈਮ ਤੇ ਸਿਰਫ ਜਿਹੜਾ ਚੋਕ ਨਾਲ ਪੰਪ ਡੀਜ਼ਲ ਬੰਦ ਕਰ ਦਿੰਦਾ ਸੀ, ਉਸ ਤੋਂ ਬਾਅਦ ਟਰਬੋ ਲੱਗ ਗਿਆ, ਹੁਣ BS4 ਆ ਗਈ ਤੇ BS6 ਆ ਗਈ, ਇਹਨਾਂ 'ਚ ਤੁਹਾਨੂੰ ਟੈਕਨੋਲੋਜੀ 'ਚ ਕੀ ਫਰਕ ਲੱਗਿਆ ਜੀ?
ਟੈਕਨੋਲੋਜੀ ਦੇ ਐਡਵਾਂਸਮੈਂਟ ਤਾਂ ਆਈ ਜਾਂਦੀ ਹੈ ਜੀ ਜਿਵੇਂ ਜਿਵੇਂ, ਬਿਲਕੁਲ ਤੁਸੀਂ ਦੇਖ ਲਓ ਕਿ ਜਿਵੇਂ ਜਿਵੇਂ ਤੇਲ ਅਪਡੇਟ ਹੋ ਰਿਹਾ, ਟੈਕਨੋਲੋਜੀ ਦੇ ਵਿੱਚ ਸਪੀਡ ਵੱਧ ਗਈ ਇਹਨਾਂ ਦੀ, ਇੰਜਨ ਨੋਇਸ ਘਟ ਗਈ ਇਹਨਾਂ ਦੀ, ਪੋਲਿਊਸ਼ਨ ਘਟ ਗਿਆ ਜਿਹੜਾ ਉਹਨਾਂ ਦੇ ਵਿੱਚ ਹੁੰਦਾ ਸੀਗਾ, ਤੇ ਲੌਂਗ ਲਾਸਟਿੰਗ ਹੋ ਗਏ ਸੀਗੇ ਇਹ ਉਹਨਾਂ ਦੇ ਕੰਪੈਰੀਜ਼ਨ 'ਚ।
ਠੀਕ ਹੈ ਜੀ, ਵੱਧ ਗਈ ਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਇਹਨਾਂ ਦੀ ਨੀਡ ਤਾਂ ਰਹਿੰਦੀ ਹੈ ਰਿਪੇਅਰ ਦੀ ਵੈਸੇ, ਬਟ
ਪਹਿਲਾਂ ਨਾਲੋਂ ਇਹਨਾਂ ਦੀ ਰਿਪੇਅਰ ਵੱਧ ਗਈ ਜੀ। ਜਿੱਥੇ ਐਡਵਾਂਸ ਟੈਕਨੋਲੋਜੀ ਐਡਵਾਂਸ ਆਈ ਹੈ, ਉੱਥੇ ਮੇਨਟੇਨੈਂਸ ਕਾਸਟ ਹੈ ਜਿਹੜੀ ਉਹ ਕਈ ਗੁਣਾ ਵੱਧ ਗਈ।
ਬਿਲਕੁਲ ਹੋ ਗਈ ਜੀ, ਉਹ ਵੱਧ ਗਈ, ਬਹੁਤ ਜ਼ਿਆਦਾ ਵੱਧ ਗਈ ਜੀ।
ਉਹਨਾਂ ਦੇ RPM ਜਿਹੜੇ ਮੈਕਸਿਮਮ 3000 RPM ਤੱਕ ਜਾਂਦੇ ਸੀ, ਇਹ 6 ਪਲੱਸ ਹੋ ਗਏ।
ਬਿਲਕੁਲ ਜੀ, ਬਿਲਕੁਲ ਜੀ।
ਜੇ ਉਹ 3 ਦੇ ਵਿੱਚ ਸਿੰਪਲ ਤੇਲ ਪੈਂਦਾ ਸੀ, ਤੁਸੀਂ ਇਹ ਮਹਿਸੂਸ ਕੀਤਾ ਵੀ ਇਹਦੇ ਚ ਹੁਣ ਸਿੰਥੈਟਿਕ ਤੇਲ ਪੈਣ ਲੱਗ ਪਿਆ।
ਸਿੰਥੈਟਿਕ ਪੈਣ ਲੱਗ ਪਿਆ, ਬਿਲਕੁਲ।
ਅੱਗੇ ਕਿਤੇ ਕੂਲੈਂਟ ਸੋਚਦਾ ਸੀ ਲੋਕ, ਕਿਸਾਨ ਭਰਾ, ਹੁਣ ਕੂਲੈਂਟ ਪੈਣ ਲੱਗ ਪਿਆ, ਹੁਣ ਟਰਬੋ ਲੱਗ ਗਿਆ, ਪਲਾਸਟਿਕ ਪਾਰਟ ਆ ਗਏ।
ਨਹੀਂ, ਉਹ ਪਾਣੀ ਨਾਲ ਹੀ ਚੱਲਦਾ ਹੁੰਦਾ ਇੱਕ। ਬਿਲਕੁਲ ਜੀ, ਹਾਂਜੀ,
ਤੁਸੀਂ ਤਾਂ ਇਹਦੇ ਬਾਰੇ ਹੁਣ ਵੇਖ ਹੀ ਲਿਆ ਵੀ ਇਹਦੇ ਇੱਕ ਪਲਾਸਟਿਕ ਪਾਰਟ ਦੀ ਕੀਮਤ ਕਿੰਨੀ ਹੈ, ਤੇ ਜੇ ਆਪਾਂ ਸਾਰਾ ਇੰਜਨ ਹੀ ਤਿਆਰ ਕਰਨਾ ਹੋਵੇ ਫਿਰ ਭਾਜੀ
ਬਿਲਕੁਲ ਜੀ। 38,000 ਰੁਪਏ ਆ ਗਈ ਉਹਦੀ। ਬਸ ਓਨੇ ਦੀ ਗੱਡੀ ਨਹੀਂ ਜਿੰਨੇ ਦਾ ਸਮਾਨ ਆ ਜਾਣਾ ਫਿਰ।
ਉਹੀ ਕੰਮ ਹੋ ਗਿਆ ਨਾ, use and throw.
ਹਾਂਜੀ, ਯੂਜ਼ ਐਂਡ ਥਰੋ ਵਾਲਾ ਕੰਮ ਹੈ ਜੀ, ਬਿਲਕੁਲ।
ਤੁਹਾਡੇ ਕੋਲੇ ਅੱਜ ਵੀ ਤਿੰਨ ਗੱਡੀਆਂ ਪੁਰਾਣੀਆਂ, ਉਹਨਾਂ ਦੇ ਵਿੱਚੋਂ ਵਰਨਾ ਪੁਰਾਣੇ ਮਾਡਲ ਵਾਲੀ ਪਹਿਲੇ ਨੰਬਰ ਤੇ ਆ।
ਬਿਲਕੁਲ ਜੀ, ਠੀਕ ਹੈ ਜੀ।
ਟੈਕਨੋਲੋਜੀ ਤੁਸੀਂ ਤਾਂ ਸਮਝਦੇ ਹੋ ਵੀ ਗਵਰਨਮੈਂਟ ਨੂੰ ਨੋਰਮ ਚੇਂਜ ਤਾਂ ਕਰਨੇ ਪਏ, ਲੋਕਾਂ ਨੇ ਆਪਦੀਆਂ ਆਦਤਾਂ ਨਹੀਂ ਚੇਂਜ ਕੀਤੀਆਂ।
ਹਾਂਜੀ, ਬਿਲਕੁਲ ਜੀ।
ਇਹੀ ਲੋਕ ਅਵੇਅਰ ਹੋ ਜਾਂਦੇ, ਪੇੜ ਪੌਦੇ ਜ਼ਿਆਦਾ ਲੱਗ ਜਾਂਦੇ, ਜੇ ਜਦੋਂ ਗੱਡੀ ਧੂੰਆਂ ਮਾਰਨ ਲੱਗਦੀ ਹੈ ਉਹ ਵੀ ਉਹਦਾ ਕੰਮ ਕਰਾ ਲੈਂਦੇ ਤੇ ਗਵਰਨਮੈਂਟ ਫਿਰ ਇਹਨਾਂ ਪਾਸੇ ਨੂੰ ਤੁਰਦੀ ਹੋਈ ਨਾ।
ਪ੍ਰੋਪਰ ਮੇਨਟੇਨੈਂਸ ਹੁੰਦਾ ਰਹਿੰਦਾ ਫਿਰ। ਬਿਲਕੁਲ ਜੀ।
ਜਦੋਂ ਗਵਰਨਮੈਂਟ ਨੂੰ ਤੁਰਨਾ ਪਿਆ, ਲੋਕ ਉਸ ਚੀਜ਼ ਨੂੰ ਮੋਰਲ ਖਾਂਦੀ ਹੈ, ਧੂੰਆਂ ਮਾਰਦੀ ਹੈ ਤਾਂ ਮਾਰੀ ਜਾਂਦੀ ਹੈ, ਮਾਰੀ ਜਾਂਦੀ ਹੈ। ਉਹਨਾਂ ਨੇ ਸਿਸਟਮ ਹੀ ਇਦਾਂ ਦੇ ਲਾਤੇ। ਹੁਣ ਤੁਸੀਂ ECM ਬਾਰੇ ਵੀ ਪੜ੍ਹਾਉਣੇ ਹੋ ਤੇ ਜਿੱਥੇ Issue ਆ ਗਿਆ, ECM ਨੇ ਉਹਦੀ ਕਮਾਂਡ ਦੇਣੀ ਬੰਦ ਕਰ ਦੇਣੀ ਹੈ ਵੀ ਇਹ ਗੱਡੀ ਖਰਾਬ ਹੋ ਗਈ ਹੈ, ਠੀਕ ਕਰਾਏਗਾ ਤਾਂ ਚੱਲੂਗੀ, ਨਹੀਂ ਤਾਂ ਖੜੀ ਹੈ।
ਹਾਂਜੀ, ECM। ਬਿਲਕੁਲ ਜੀ, ਆਪਦੇ ਮਿੰਟ। ਬਿਲਕੁਲ ਜੀ, ਬਸ ਖੜੀ ਹੈ ਜੀ। ਹਾਂ, ਖੜੀ ਹੈ।
ਆਇਲ ਪ੍ਰੈਸ਼ਰ ਘਟ ਗਿਆ ਤਾਂ ਉਹ ECM lock ਕਰ ਦਿੰਦਾ ਹੈ।
ਬਿਲਕੁਲ ਜੀ। ਬਿਲਕੁਲ।
ਫਿਊਲ ਪ੍ਰੈਸ਼ਰ ਘਟ ਗਿਆ ਤਾਂ ECM ਲੌਕ ਹੋ ਜਾਂਦਾ ਹੈ।
ਤਾਂ ਵੀ ECM ਨੂੰ ਲੌਕ ਕਰ ਦੇਣਾ।
ਜੇ ਟੈਂਪਰੇਚਰ ਵੱਧ ਗਿਆ ਤਾਂ ਤਾਂ ਵੀ ECM lock ਕਰ ਦਿੰਦਾ ਹੈ।
ਬਿਲਕੁਲ। ਬਿਲਕੁਲ। ਬਿਲਕੁਲ ਜੀ।
ਚਾਹੇ ਬੰਦੇ ਨੇ ਬਣਾਈ ਹੈ, ਬੰਦੇ ਨੇ ਫੀਚਰ ਆਟੋਮੈਟਿਕ ਸਿਸਟਮ ਚ ਪਾਤੇ, ਆਟੋ ਦੇ ਨਾਲ ਚੱਲਦੀ ਹੈ। ਉਹੀ ਜਿਹੜਾ ਆਪਣਾ ਦਿਮਾਗ ਕਰੇ, ਅਸੀਂ ਉਹਨੂੰ ਬਾਈਪਾਸ ਕਰ ਰਹੇ, ਅੱਜ ਵੀ ਲੋਕ ਕਰ ਰਹੇ ਆ, ਪਰ ਉਹ ਮਹਿਸੂਸ ਕਰਦੇ ਹੋ ਸਹੀ ਹੈ ਜਾਂ ਗਲਤ ਹੈ?
ਬਿਲਕੁਲ ਜੀ। ਨਹੀਂ, ਉਹ ਤਾਂ ਜਿਵੇਂ ਆਪਾਂ ਨੂੰ ਪੂਰੇ ਲੋੜ ਹੈਗੀ ਹੈ ਜੀ, ਆਪਣਾ ਦਿਮਾਗ ਕਹਿੰਦਾ ਜਿਹੜੀ ਚੀਜ਼ ਦਵਾਈ ਦੀ ਲੋੜ ਆ, ਦਵਾਈ ਲੈ ਲੈਣੀ ਚਾਹੀਦੀ ਹੈ। ਇਹ ਵੀ ਦੱਸਦੀ ਹੈ ਕਿ ਮੇਰਾ ਆਹ ਲੋੜ ਆ, ਮੇਰੀ ਸਕੈਨਿੰਗ ਦੀ ਲੋੜ ਆ, ਮੇਰਾ ਢਿੱਡ ਖਰਾਬ ਹੈ ਜਾਂ ਕੁਝ ਵੀ ਖਰਾਬ ਹੈ, ਇਹ ਕਹਿੰਦੀ ਹੈ ਕਿ ਠੀਕ ਕਰਵਾ ਲਓ।
ਤੁਸੀਂ ਸਰ ਲੋਕਾਂ ਨੂੰ ਇੱਕ ਦੱਸੋ ਵੀ ਇਹਦੇ ਵਿੱਚ ਲਾਈਟਾਂ ਕਿੰਨੀਆਂ ਲੱਗੀਆਂ?
ਆਪਾਂ ਹੁਣ ਉਸ ਚੀਜ਼ ਨੂੰ ਬਾਈਪਾਸ ਕਰ ਜਾਂਦੇ ਹਾਂ।
ECM ਦੀ ਲਾਈਟ, BCM ਦੀ ਲਾਈਟ, ਹੈਂਡ ਬ੍ਰੇਕ ਦੀ ਲਾਈਟ, ਆਇਲ ਦੀ light, air bag ਦੀ ਲਾਈਟ, ਬ੍ਰੇਕ ਆਇਲ ਦੀ ਲਾਈਟ, ਹਰੇਕ ਤਰ੍ਹਾਂ ਦੀ ਲਾਈਟ ਲੱਗੀ ਹੈ।
ਏਅਰ ਬੈਗ ਦੀ ਲਾਈਟ, oil pressure. ਬਿਲਕੁਲ। ਹਾਂਜੀ।
ਲੋਕ ਉਹਨੂੰ ਇਗਨੋਰ ਮਾਰਦੇ ਆ, ਮਾਰਨਾ ਚਾਹੀਦਾ ਜਾਂ ਨਹੀਂ ਮਾਰਨਾ?
ਬਿਲਕੁਲ ਜੀ। ਨਹੀਂ, ਬਿਲਕੁਲ ਨਹੀਂ ਮਾਰਨਾ ਚਾਹੀਦਾ ਜੀ। ਉਹਦੇ ਨਾਲ ਆਪਦਾ ਵੀ ਰਿਸਕ ਚੱਕਦੇ ਹੋ ਤੁਸੀਂ, ਆਪਦੇ ਨਾਲੋਂ ਤਾਂ ਜ਼ਿਆਦਾ ਜਿਹੜੇ ਗਾਂਹ ਪਬਲਿਕ ਹੈਗੀ ਉਹਨਾਂ ਦਾ ਜ਼ਿਆਦਾ ਨੁਕਸਾਨ ਹੈ ਜੀ।
ਹੁਣ ਲੋਕ ਏਅਰ ਬੈਗ ਦੀ ਲਾਈਟ ਜਗਦੀ ਉਹ ਕਹਿੰਦੇ ਫਿਰ ਕਿਉਂ ਯਾਰ ਏਅਰ ਬੈਗ ਦੀ ਲਾਈਟ ਜਗਦੀ ਹੈ? ਏਅਰ ਬੈਗ ਦੀ ਜੇ ਲਾਈਟ ਜਗਦੀ ਹੈ ਤਾਂ ਇਹਦਾ ਮਤਲਬ ਵੀ ਉਹ ਏਅਰ ਬੈਗ ਨੇ ਵਰਕ ਨਹੀਂ ਕਰਨਾ, ਦੁਰਘਟਨਾ,
ਨਹੀਂ ਕਰਨਾ ਤਾਂ ਹੋ ਸਕਦਾ ਜੀ। ਬਿਲਕੁਲ ਜੀ।
ਸਾਨੂੰ ਉਹਦਾ ਕੰਮ ਕਰਾਉਣਾ ਚਾਹੀਦਾ।
ਬਿਲਕੁਲ।
ਏਅਰ ਬੈਗ ਪਹਿਲੀਆਂ ਗੱਡੀਆਂ ਮਜ਼ਬੂਤ ਸੀਗੀਆਂ, ਪਰ ਅੱਜ ਗੱਡੀਆਂ ਦੇ ਵਿੱਚ ਡਿਊਰੇਬਿਲਟੀ ਘਟ ਗਈ। ਏਅਰ ਬੈਗ ਜਦੋਂ ਕੰਪੈਕਟ ਹੋ ਕੇ ਖੜਕਦਾ ਹੈ, ਕੰਪੈਕਟ ਹੋ ਕੇ ਕਿਤੇ ਵੱਜਦਾ ਹੈ, ਤਾਂ ਉਹ ਖੁੱਲ੍ਹ ਕੇ ਬੰਦੇ ਦੀ ਜਾਨ ਨੂੰ ਬਚਾਉਂਦਾ।
ਸੇਫਟੀ ਵੀ ਕਰਦਾ, ਬਿਲਕੁਲ ਜੀ।
ਲੋਕਾਂ ਨੂੰ ਮੈਂ ਤਾਂ ਇਹ ਸਮਝਦਾ ਵੀ ਸਰ ਆਪਦੀ ਜ਼ਿੰਦਗੀ ਦੀ ਕੀਮਤ ਨਹੀਂ ਜਾਣਦੇ।
ਨਹੀਂ ਪਤਾ, ਬਿਲਕੁਲ।
ਇਹਦੇ ਬਾਰੇ ਕੁਝ ਜੋ ਚੰਦ ਟੈਕਨੀਕਲ ਪੁਆਇੰਟ।
ਦੇਖੋ, ਜਿਵੇਂ ਵੀ ਹੈਗਾ, ਹਰੇਕ ਬੰਦੇ ਦੀ ਆਪਦੀ ਆਪਦੀ ਇੰਪੋਰਟੈਂਸ ਆ, ਟਾਈਮ ਦੀ ਵੀ ਇੰਪੋਰਟੈਂਸ ਆ। ਕੋਈ ਵੀ ਮਨੁੱਖ ਆ, ਭਾਵੇਂ ਉਹ ਫ੍ਰੀ ਫਿਰਦਾ, ਉਹਦੀ ਆਪਦੀ ਜ਼ਿੰਦਗੀ ਇੱਕ ਵੈਲਿਊ ਰੱਖਦੀ ਹੈ, ਚਾਹੇ ਉਹਦੇ ਪਰਿਵਾਰ ਵਾਸਤੇ ਆ, ਉਹ ਸੋਸ਼ਲੀ ਉਹਦਾ ਜ਼ਿਆਦਾ ਹੈਗਾ ਰੋਲ। ਜੇ ਅਗਰ ਆਪਾਂ ਸੋਸ਼ਲੀ ਅਵੇਅਰ ਹੋਵਾਂਗੇ ਤਾਂ ਇਹਨਾਂ ਚੀਜ਼ਾਂ ਦਾ ਆਪਾਂ ਨੂੰ ਬੈਨੀਫਿਟ ਬਹੁਤ ਜ਼ਿਆਦਾ ਮਿਲੂਗਾ। ਠੀਕ ਹੈ ਜੀ। ਜਿਵੇਂ ਕਹਿ ਲਓ ਕਿ ਬੰਦਾ ਕੋਈ ਸੋਸ਼ਲ ਐਕਟੀਵਿਟੀ ਕਰਦਾ ਹੈਗਾ ਆਪਦਾ, ਉਹ ਲੋਕਾਂ ਨੂੰ ਗਾਈਡ ਕਰਦਾ ਹੈਗਾ ਕਿਸੇ ਚੀਜ਼ ਬਾਰੇ, ਕਿਸੇ ਰੋਡ ਟ੍ਰੈਫਿਕ ਰੂਲਸ ਬਾਰੇ। ਆਪਣੇ ਜ਼ਿਆਦਾਤਰ ਜਿਹੜੇ ਹੈਗੇ ਟ੍ਰੈਫਿਕ ਰੂਲ ਹੀ ਜਿਹੜੇ ਹੈਗੇ ਲੋਕ ਡਿਸਓਬੇ ਕਰਦੇ ਹੈਗੇ ਆ, ਉਹਦੇ ਨਾਲ ਆਪਦਾ ਨਹੀਂ ਉਹ ਇਕੱਲਾ ਨੁਕਸਾਨ ਕਰ ਰਿਹਾ, ਉਹ ਪੂਰੀ ਸਿਸਟਮ ਦਾ ਨੁਕਸਾਨ ਕਰ ਰਿਹਾ ਹੈਗਾ, ਸੋਸਾਇਟੀ ਦਾ ਨੁਕਸਾਨ ਕਰ ਰਿਹਾ ਜੀ ਉਹ।
ਸੁਸਾਇਟੀ ਦਾ ਨੁਕਸਾਨ ਕਰ ਰਿਹਾ।
ਬਿਲਕੁਲ।
ਹਾਂ, ਜਿਹੜੀ ਚੀਜ਼ ਸੁਸਾਇਟੀ ਵਾਸਤੇ ਚੰਗੀ ਹੈ, ਅਸੀਂ ਉਹ ਸੁਸਾਇਟੀ ਦੇ ਵਿੱਚ ਆਪਣੇ ਆਪ ਨੂੰ ਸ਼ੇਖੀ ਸਮਝਦੇ ਹਾਂ, ਪਰ ਉਹ ਇੱਕ ਸੁਸਾਇਟੀ ਦਾ ਬੰਦਾ ਵੇਖ ਕੇ ਤੇ ਉਹ ਉਹਦੇ ਨਾਲ ਜਿਵੇਂ ਖਰਬੂਜੇ ਨੂੰ ਖਰਬੂਜਾ ਰੰਗ ਫੜਦਾ, ਉਹ ਫੜ ਰਿਹਾ, ਪਰ ਉਹ ਹੈ ਗਲਤ ਹੈ।
ਉਹ ਬਿਲਕੁਲ ਬਿਲਕੁਲ ਜੀ, ਖਰਬੂਜੇ ਨੂੰ ਨਾ, ਬਿਲਕੁਲ ਸਹੀ ਗੱਲ ਹੈ ਜੀ ਇਹ, ਉਹ ਗਲਤ ਗੱਲ ਹੈ ਇਹ। ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜਦਾ, ਉਸ ਚੀਜ਼ ਨੂੰ ਅਗਲਾ ਬੰਦੇ ਨੂੰ ਰੋਕ ਕੇ ਸਮਝਾਉਣ ਦੀ ਬਜਾਏ ਆਪ ਕਹਿੰਦਾ ਕਿ ਯਾਰ ਇਹ ਵੀ ਜਾਂਦਾ, ਮੈਂ ਵੀ ਉਹ ਜਿਹਾ ਹੋ ਜਾ। ਉਹ ਗਲਤ ਹੈ ਸਿਸਟਮ, ਉਹਨੂੰ ਸੁਧਾਰਨਾ ਚਾਹੀਦਾ ਆਪਾਂ ਸਾਰੇ ਲੋਕਾਂ ਨੂੰ। ਜੇਕਰ ਆਪਾਂ ਕਹਿ ਦਈਏ ਕਿ ਆਮ ਪੁਲਿਸ ਡਿਪਾਰਟਮੈਂਟ ਜਾਂ ਹੋਰ ਆ ਕੇ ਸਾਨੂੰ ਕੋਈ ਸਮਝਾਊਗਾ, ਉਹਦੇ ਨਾਲੋਂ ਤਾਂ ਖੁਦ ਵੀ ਅਵੇਅਰ ਹੋਣਾ ਪੈਣਾ ਆਪਾਂ ਨੂੰ ਇਹਨਾਂ ਚੀਜ਼ਾਂ ਲਈ।
ਬਿਲਕੁਲ ਸਰ, ਮੈਂ ਨਾ ਪਹਿਲਾਂ ਸਰ ਰੋਡ ਸੇਫਟੀ ਦੇ ਕੰਮ ਕਰਦਾ ਹੁੰਦਾ ਸੀ, ਤਾਂ ਜੀ ਉੱਥੇ ਲਿਖਿਆ ਸੀ ਵੀ ਹੈਲਮਟ ਜਾਂ ਚਲਾਨ ਤੋਂ ਬਚਣ ਲਈ ਨਹੀਂ, ਧਰਮਰਾਜ ਤੁਹਾਡੀ ਜ਼ਿੰਦਗੀ ਨਾ ਲੈ ਜਾਵੇ, ਇਸ ਕਰਕੇ ਹੈਲਮਟ ਪਾਇਆ ਜ਼ਰੂਰੀ।
ਬਿਲਕੁਲ ਜੀ, ਬਿਲਕੁਲ ਜੀ, ਜ਼ਰੂਰੀ ਹੈ, ਬਿਲਕੁਲ
ਤੁਹਾਡੇ ਘਰ ਤੁਹਾਡੇ ਬੱਚੇ ਉਡੀਕ ਰਹੇ ਆ, ਉਹਦਾ ਮਤਲਬ ਸੀ ਸਪੀਡ ਲਿਮਟ ਲੈ ਕੇ ਚੱਲੋ।
ਬਿਲਕੁਲ ਬਿਲਕੁਲ ਜੀ,
ਦੇਖੋ, ਪੁਲਿਸ ਵਾਲਿਆਂ ਨੇ ਤਾਂ ਚਲਾਨ ਕਰਤਾ, ਉਹਨੇ ਆਪਦੀ ਡਿਊਟੀ ਪੂਰੀ ਕਰਤੀ, ਗਵਰਨਮੈਂਟ ਦੇ ਖਜ਼ਾਨੇ 'ਚ ਰੁਪਈਏ ਚਲੇ ਗਏ।
ਹਾਂਜੀ
ਚਲੋ ਜੇ ਪੁਲਿਸ ਵਾਲਾ ਵੀ ਹੈ ਨਹੀਂ, ਚਲਾਨ ਵੀ ਨਹੀਂ ਹੋਇਆ, ਤੇ ਰੋਡ ਤੇ ਚੱਲਦਿਆਂ ਅਗਰ ਦੁਰਘਟਨਾ ਹੋ ਜਾਂਦੀ ਹੈ, ਇੱਕ ਪਰਿਵਾਰ ਦਾ ਮੁਖੀ
ਬਿਲਕੁਲ। ਜਿਹਨੇ 5 ਵੀ ਜਾਂ 4 ਜੀ ਜਿਨ੍ਹਾਂ ਨੂੰ, ਬਿਲਕੁਲ
ਪਾਲ ਰਿਹਾ ਤੇ ਉਹ ਇੰਨਾ ਕੁ ਸੋਚ ਕੇ ਵੇਖਣ ਵੀ ਜੇ ਉਹ ਪਰਿਵਾਰ ਦਾ ਜੀ ਚਲਾ ਗਿਆ, ਉਹ ਭੈਣ ਜਿਹਦਾ ਪਤੀ ਸੀ, ਉਹ ਬੱਚੀ ਜਿਹਦਾ ਪਿਓ ਸੀ, ਉਹ ਮਾਂ ਜਿਹਦਾ ਪੁੱਤ ਸੀ, ਉਹ ਪਿਓ ਜਿਹਦਾ ਪੁੱਤ ਸੀ, ਉਹ ਕਿੰਨੇ ਪ੍ਰਭਾਵਿਤ ਹੁੰਦੇ, ਉਹਦੇ ਬਾਰੇ ਦੱਸ ਦਿਓ।
ਬਿਲਕੁਲ ਜੀ, ਜਿਹੜਾ ਪੁੱਤ ਸੀ, ਬਿਲਕੁਲ ਜੀ, ਉਹ ਸਾਰਾ ਪਰਿਵਾਰ ਹੀ ਤਹਿਸ ਨਹਿਸ ਹੀ ਹੋ ਜਾਂਦਾ ਜੀ ਇੱਕ ਹਿਸਾਬ ਨਾਲ। ਤੁਸੀਂ ਇਹ ਬਹੁਤ ਇਹੋ ਜਿਹੇ ਵੇਖੇ ਹੈਗੇ ਕੇਸ ਅਸੀਂ, ਜਿਵੇਂ ਮੈਂ ਰੋਡ ਤੇ ਜਾਂਦਾ ਹੈਗਾ, ਕਈਆਂ ਦੇ ਮੇਨ ਮੁਖੀ ਆ ਜਿਹੜੇ ਘਰ ਦੇ ਉਹ ਚਲੇ ਜਾਂਦੇ ਆ, ਉਸ ਤੋਂ ਬਾਅਦ ਉਹ ਪਰਿਵਾਰ ਜਿਹੜਾ ਹੈਗਾ ਬਿਲਕੁਲ ਰੋਡ ਤੇ ਆ ਜਾਂਦਾ ਜੀ। ਨਾ ਤਾਂ ਬੁਢਾਪੇ ਦੇ ਵਿੱਚ ਜਿਹੜੇ ਉਹਨਾਂ ਦੇ ਮਾਪਿਓ ਹੈਗੇ ਆ ਉਹਨਾਂ ਨੂੰ ਕੋਈ ਸਹਾਰਾ ਬਣਦਾ ਹੈਗਾ, ਦਵਾਈ ਬੂਟੀ ਉਹਨਾਂ ਨੂੰ ਨਹੀਂ ਵਿਚਾਰਿਆਂ ਨੂੰ ਨਸੀਬ ਹੁੰਦੀ। ਛੋਟੇ ਛੋਟੇ ਬੱਚੇ ਜਿਹੜੇ ਸਕੂਲ ਜਾਣ ਦੀ ਉਮਰ ਹੁੰਦੀ ਆ, ਉਹ ਆਪਦੇ ਪਰਿਵਾਰ ਦੇ ਗੁਜ਼ਾਰੇ ਵਾਸਤੇ ਕਿਤੇ ਨਾ ਕਿਤੇ ਦਿਹਾੜੀ ਕਰ ਰਹੇ ਹੁੰਦੇ ਆ।
ਵੇਖੇ ਕਰਦੇ ਵੇਖੇ ਜੀ।
ਬਿਲਕੁਲ ਲਾਈਵ ਦੇਖੇ ਆ ਜੀ ਉਹ।
ਬਿਲਕੁਲ ਵੀਰ ਜੀ, ਜਿਹੜੀ ਗੱਲ ਕਹਿ ਰਹੇ ਸੱਚੀ ਕਹਿ ਰਹੇ, ਕੋਈ ਗੱਲਾਂ ਦਾ ਕੜਾਹ ਨਹੀਂ ਦੋਸਤੋ। ਅਕਸਰ ਹੀ ਸਾਡੇ ਸਮਾਜ ਦੇ ਵਿੱਚ ਜੋ ਕੋਈ ਸਿੱਖਿਆ ਦਿੰਦੇ ਨਾ, ਉਹਨੂੰ ਜਾਂ ਤਾਂ ਕਹਿੰਦੇ ਤੂੰ ਕਾਜੀ ਹੈ, ਉਹ ਜਾਂ ਤੂੰ ਸਿਆਣਾ ਬਣਦਾ ਆਪਦਾ ਕੰਮ ਕਰਦਾ।
ਹਾਂਜੀ
ਪਰ ਆਪਣੀ ਗੁਰਬਾਣੀ ਕਹਿੰਦੀ, ਭਾਈ ਰੇ ਬੋਲ ਧਰਮੜੀਆ ਮੌਨ ਕਾਹਤੋਂ ਧਾਰਿਆ। ਸੁਚੇਤ ਕਰਨ ਵਾਸਤੇ ਇਹ ਕੰਮ ਕੀਤੇ ਜਾਂਦੇ ਆ, ਲੋਕਾਂ ਨੂੰ ਅਵੇਅਰ ਕਰਨ ਵਾਸਤੇ ਸਰਕਾਰ ਸਮੇਂ-ਸਮੇਂ ਸਿਰ ਅਵੇਅਰਨੈਸ ਕੈਂਪ ਲਾਉਂਦੀ ਹੈ, ਪਰ ਅਸੀਂ ਉਹਨੂੰ ਇਗਨੋਰ ਮਾਰਦੇ ਆ।
ਬਿਲਕੁਲ ਜੀ,
ਉਹ ਕਿਸੇ ਦਾ ਨੁਕਸਾਨ ਨਹੀਂ ਹੈ, ਉਹ ਨੁਕਸਾਨ ਸਾਡਾ ਖੁਦ ਦਾ, ਸਾਡੇ ਪਰਿਵਾਰ ਦਾ ਹੈ।
ਆਪ ਦਾ ਤੇ ਸੋਸਾਇਟੀ ਦਾ।
ਸੋ ਬਾਈ ਜੀ, thank you, ਤੁਹਾਡੀਆਂ ਅਨਮੋਲ ਗੱਲਾਂ ਜਿਹੜੀਆਂ ਆਪਾਂ ਫੇਸਬੁੱਕ ਤੇ ਸ਼ੇਅਰ ਕਰਾਂਗੇ।
ਠੀਕ ਹੈ ਜੀ,
ਪਰ ਤੁਹਾਡੀ ਗੱਡੀ ਬੈਕ ਕੰਪਰੈਸਰ ਦਿਖਾਉਂਦੀ ਹੈ, ਇਹਦੀ ਸਪੀਡ ਜਿੰਨੀ ਪਹਿਲਾਂ ਸੀ ਉਹਦੇ ਨਾਲੋਂ ਵੱਧ ਗਈ, ਪਰ ਉਹਨੂੰ ਇੱਕਦਮ ਦਾ ਬੂਸਟ ਨਹੀਂ ਦੇਣਾ, ਗੇਅਰ ਸ਼ਿਫਟਿੰਗ ਕਰ।
ਹਾਂਜੀ, ਬਿਲਕੁਲ ਜੀ। ਠੀਕ ਹੈ ਜੀ।
ਜਿਹੜਾ ਗੇਅਰ ਸ਼ਿਫਟਿੰਗ ਵੇਲੇ ਆਪਾਂ ਟਾਰਕ ਵਧਾਉਣੇ ਆ, ਉਹ ਕਿਤੇ ਨਾ ਕਿਤੇ ਬਾਈ ਜੀ ਇੱਕ ਟਾਈਮ ਤੇ ਉੱਤੇ ਨੁਕਸਾਨ ਕਰ, ਜਦੋਂ ਕਿ ਹਰੇਕ ਵਿਅਕਤੀ ਇੱਕ ਸਵੇਰ ਦੇ ਟਾਈਮ ਤੇ ਇੱਥੇ ਬੈਕ ਕੰਪਰੈਸਰ ਵੇਖਦਾ, ਪਰ ਜਦੋਂ ਗੱਡੀ ਚੱਲ ਜਾਂਦੀ ਹੈ, ਉਹਦੇ ਜਦੋਂ ਪਿਸਟਨ ਫੈਲ ਜਾਂਦੇ ਆ, ਉਹਦੇ ਰਿੰਗਾਂ ਦਾ ਕਲੀਅਰੈਂਸ ਚੇਂਜ ਹੋ ਜਾਂਦਾ ਹੈ ਤੇ ਟੈਂਪਰੇਚਰ ਹਾਈ ਤੇ ਚਲੀ ਜਾਂਦੀ ਹੈ, ਤਾਂ ਉਦੋਂ ਸਹੀ ਮਾਇਨੇ 'ਚ ਆਪਣੀ ਗੱਡੀ ਨੂੰ ਕਿਤੇ ਕਿਤਾਈ ਜ਼ਰੂਰ ਦੇਖੋ ਵੀ ਤੁਹਾਡੇ ਇੰਜਣ ਦੇ ਵਿੱਚ ਕੋਈ ਦਿੱਕਤ ਵਧੀ ਤਾਂ ਨਹੀਂ।
ਨੁਕਸਾਨਦੇਹ ਹੋ ਗਿਆ ਜੀ। ਹਾਂਜੀ, ਵਜਨ ਬਿਲਕੁਲ। ਠੀਕ ਹੈ ਜੀ।
ਟਰਬੋ ਹੋ ਗਿਆ, ਆਹ ਵਾਲਾ ਪੁਰਜਾ ਹੋ ਗਿਆ, ਬ੍ਰੇਕ ਆਇਲ ਹੋ ਗਿਆ, ਠੀਕ ਹੈ ਜੀ, ਪਾਣੀ ਵਾਲਾ ਟੈਂਕ ਹੋ ਗਿਆ, ਇਹ ਸਾਰੀਆਂ ਚੀਜ਼ਾਂ, ਜਿਹੜਾ ਪਾਣੀ ਵਾਲਾ ਟੈਂਕ ਹੋ ਗਿਆ, ਆਇਲ ਡਿਪ ਹੋ ਗਈ ਜੀ, ਠੀਕ ਹੈ ਜੀ, ਟਰਬੋ ਦੀ ਇੱਥੇ ਵਰਕਿੰਗ ਹੋ ਗਈ ਜੀ, ਪਾਵਰ ਸਟੀਅਰਿੰਗ ਹੋ ਗਿਆ ਜੀ, ਬ੍ਰੇਕ ਆਇਲ ਹੋ ਗਿਆ ਜੀ, ਇਹ ਸਾਰੀਆਂ ਚੀਜ਼ਾਂ ਇੱਕ ਦੂਜੇ ਦੇ ਨਾਲ ਕੰਬਾਈਨਡ ਹੈ।
ਬਿਲਕੁਲ ਜੀ। ਠੀਕ ਹੈ ਜੀ। ਠੀਕ ਹੈ ਜੀ। ਕੰਬਾਈਨ ਹੈ ਜੀ।
ਜੇ ਇੰਜਨ, ਜੇ ਆਪਾਂ ਪਾਣੀ ਦੀ ਪਿਆਸ ਲੱਗਦੀ ਹੈ ਤੇ ਲੋਕ ਇਹ ਸੋਚਦੇ ਆ, ਕਈ ਗਲਤ ਕਮੈਂਟ ਪਾ ਦਿੰਦੇ ਆ, ਓਏ ਜਾ ਯਾਰ ਤੂੰ ਨਵੀਂ ਕਿਹੜੀ ਗੱਲ ਸੁਣਾਉਣਾ, ਜਦੋਂ ਕਰਾਸ ਨਵਾਂ ਆਉਂਦਾ, ਗਰੀਸ ਹੋਇਆ ਹੁੰਦਾ। ਪਰ ਹਰੇਕ ਚੀਜ਼ ਦੀ ਇੱਕ ਟਾਈਮ ਪਾ ਕੇ ਟਾਈਮ ਲਿਮਿਟ ਹੈ, ਉਹਦੀ ਲਾਈਫ ਖਤਮ ਹੋਣੀ ਹੁੰਦੀ ਹੈ।
ਬਿਲਕੁਲ ਬਿਲਕੁਲ ਜੀ।
ਉਸ ਲਾਈਫ ਨੂੰ ਵਧਾਉਣ ਵਾਸਤੇ ਅਸੀਂ ਕੁਛ ਨਾ ਕੁਛ ਇਹਦਾ ਓਵਰਕੋਡ ਕਰਦੇ ਰਹੀਏ ਜਾਂ ਆਪਣੇ ਸਰੀਰ ਦੀ ਖੁਰਾਕ ਨੂੰ ਆਪਾਂ ਉਸ ਲੈਵਲ ਤੱਕ ਲੈ ਜਾਈਏ ਜਿਸ ਲੈਵਲ ਤੱਕ ਸਾਡੀਆਂ ਉਮਰ ਦੇ ਮੁਤਾਬਕ ਨੀਡ ਦੀ ਲੋੜ ਹੈ, ਤਾਂ ਉਹ ਆਦਮੀ, ਜਿਵੇਂ ਪੁਰਾਣੇ ਬਜ਼ੁਰਗ ਕਹਿੰਦੇ ਸੀ ਨਾ, ਘੋੜੇ ਨੂੰ ਤੇ ਇਨਸਾਨ ਨੂੰ ਖੁਰਾਕ ਵਧੀਆ ਮਿਲਦੀ ਰਹੇ ਤੇ ਕਿਤੇ ਬੁੱਢਾ ਨਹੀਂ ਹੁੰਦਾ।
ਵਧੀਆ ਤਰ੍ਹਾਂ ਦਾ।
ਇਹ ਵੀ ਭਾਜੀ ਗੱਡੀ ਹੈ, ਘੋੜੇ ਦੀ ਥਾਂ ਤੇ ਗੱਡੀ ਆ ਗਈ, ਮੰਨਦੇ ਹੋ?
ਬਿਲਕੁਲ ਜੀ। ਬਿਲਕੁਲ ਜੀ। ਠੀਕ ਹੈ ਜੀ। ਬਿਲਕੁਲ ਜੀ।
ਧੰਨਵਾਦ ਭਾਜੀ ਤੁਹਾਡਾ।
ਠੀਕ ਹੈ ਜੀ, ਧੰਨਵਾਦ ਸਰ, ਧੰਨਵਾਦ।